ਫੁੱਟਵੀਅਰ ਤੇ ਆਪਾਂ ਸਭ ਤੋਂ ਪਹਿਲਾਂ ਤਾਂ ਜੀ ਸਰ ਤੁਹਾਡਾ welcome ਕਰਦੇ ਹਾਂ, ਸਾਡੇ ਤੁਸੀਂ ਆਏ ਹੋ ਇੱਥੇ। ਤੇ ਫੁੱਟਵੀਅਰ ਤੇ ਆਪਣੀ ਸਕੀਮ ਚੱਲਦੀ ਰਹਿੰਦੀ ਹੈ ਭਾਜੀ, ਸੱਠ ਪਰਸੈਂਟ ਆਫ ਲੱਗਿਆ ਹੀ ਰਹਿੰਦਾ ਹੈ। ਉਹਦੇ ਵਿੱਚ ਨਾਈਕੀ ਆ ਗਿਆ, ਐਡੀਡਾਸ ਆ ਗਿਆ, ਰੀਬੋਕ ਆ ਗਿਆ, ਵਾ ਕਾਫੀ ਬ੍ਰਾਂਡ ਨੇ ਜਿਨ੍ਹਾਂ ਦਾ ਆਪਾਂ ਡਿਸਕਾਊਂਟ ਦਿੰਦੇ ਆ। ਫਿਰ ਕੁਝ ਆਰਟੀਕਲ ਨੇ ਜਿਵੇਂ ਲੋਟੋ, ਫਿਲਾ, ਐਚ ਆਰ ਐਕਸ, ਇਹ ਜਿਹੇ ਬ੍ਰਾਂਡ ਨੇ ਜਿਹੜੇ ਤੇ ਆਪਾਂ ਅੱਸੀ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ ਹੈ ਜੀ। ਇਸ ਤੋਂ ਇਲਾਵਾ ਰੈਡ ਟੇਪ ਤੇ ਅਸੀਂ ਪਚੱਤਰ ਪਰਸੈਂਟ ਡਿਸਕਾਊਂਟ ਦਿੰਦੇ ਹਾਂ। ਫੁੱਟਵੀਅਰ ਤੇ ਸਾਡੇ ਡਿਸਕਾਊਂਟ ਸੱਠ ਪਰਸੈਂਟ ਤਾਂ ਆਲ ਓਵਰ ਸਾਲ ਸਾਰਾ ਹੀ ਲੱਗਿਆ ਰਹਿੰਦਾ ਭਾਜੀ।
ਤੇ ਸਰ, ਕੱਲੇ ਜਿਹੜੀ ਅਵੇਲੇਬਿਲਟੀ ਹੈ ਉਹ ਜੈਂਟਸ ਦੀ ਹੈ ਜਾਂ ਲੇਡੀਜ਼ ਵਾਸਤੇ ਵੀ ਹੈ ਕੁਛ?
ਹਾਂ ਹਾਂ ਜੈਂਟਸ ਦੇ ਤਾਂ ਸ਼ੂਜ਼ ਅਲੱਗ ਆਉਂਦੇ ਆ, ਲੇਡੀਜ਼ ਦੇ ਆਪਣੇ ਕੋਲ ਅਲੱਗ ਹੈ, ਪਰ ਜਿਹੜਾ ਸੇਲ ਲੱਗੀ ਹੈ, ਡਿਸਕਾਊਂਟ ਦੋਨਾਂ ਲਈ ਸੇਮ ਹੀ ਹੈ ਜੀ, ਸੱਠ, ਸੱਤਰ, ਅੱਸੀ। ਸ- ਹਾਂ, ਸੇਮ ਹੀ ਹੈ।
ਸੇਮ ਹੈ ਲੇਡੀਜ਼ ਜੈਂਟਸ ਦੀ।
ਹਾਂ, ਲੇਡੀਜ਼ ਤੇ ਜੈਂਟਸ ਵਾਸਤੇ ਸੇਮ ਹੀ ਰਹਿੰਦਾ ਭਾਜੀ।
ਤੇ ਸਰ, ਕੱਪੜਿਆਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤੇ ਉਹਦੇ ਵਿੱਚ ਕੀ ਡਿਸਕਾਊਂਟ ਹੈ?
ਕੱਪੜਿਆਂ ਦੇ ਵਿੱਚ ਭਾਜੀ ਸਾਡੇ ਕੋਲ ਬਹੁਤ ਸਾਰੇ ਬ੍ਰਾਂਡ ਆ ਜਾਂਦੇ ਆ ਆਨ ਤੇ, ਮਤਲਬ ਕਿ ਕੋਈ ਬ- ਬਹੁਤ ਵੱਡੇ ਬ੍ਰਾਂਡ ਵੀ ਆ ਜਾਂਦੇ ਆ, ਕਈ ਵਾਰ ਛੋਟੇ ਵੀ ਆ ਜਾਂਦੇ ਆ। ਹੁਣ ਇਹਦੇ 'ਚ ਸਾਡੇ ਕੋਲ ਲਾਟ ਆ ਜਾਂਦਾ ਹੈ, ਕੋਈ ਵੀ ਲਾਟ ਆ ਜਾਵੇ, ਜ਼ਾਰਾ ਦਾ ਆ ਜਾਵੇ ਹਨਾ, ਕੋਈ ਅ, ਫਿਲਾ ਦਾ ਆ ਜਾਵੇ, ਸਾਡੇ ਕੋਲ ਇਸੇ ਤਰੀਕੇ ਦਾ ਸਟਾਕ ਆਉਂਦਾ ਹੈ, ਪਰ ਇਹਨੇ ਤੇ ਡਿਸਕਾਊਂਟ ਸੱਤਰ ਪਰਸੈਂਟ ਰਹਿੰਦਾ ਹੀ ਰਹਿੰਦਾ ਹੈ ਜੀ।
ਇਹ ਜਿਹੜਾ ਸੱਤਰ ਪਰਸੈਂਟ ਡਿਸਕਾਊਂਟ ਹੈ ਹਮੇਸ਼ਾ ਲਈ ਹੈ?
ਨਹੀਂ, ਹਮੇਸ਼ਾ ਲਈ ਹੈ। ਤਿੰਨ ਸੌ ਪੈਂਹਠ ਡੇ ਸਾਡੇ ਮਤਲਬ ਕਿ BRAND KART ਦਾ ਇੱਕ ਲੋਗੋ ਹੀ ਇਹੀ ਹੈ ਵੀ ਤਿੰਨ ਸੌ ਪੈਂਹਠ ਡੇ ਡਿਸਕਾਊਂਟ ਰਹਿਣਾ ਹੀ ਰਹਿਣਾ ਹੈ ਜੀ, ਪੈਂਹਠ ਡੇ ਡਿਸਕਾਊਂਟ।
ਤੇ ਜੇ ਆਪਾਂ ਗੱਲ ਕਰੀਏ ਜੀਨਸ ਵਗੈਰਾ ਦੀ, ਸ਼ਰਟਸ ਦੀ,
ਜੀਨਸ 'ਚ ਮਤਲਬ ਕਿ ਸਾਡੇ ਕੋਲੇ ਜਿਵੇਂ ਲਿਵਾਈਜ਼ ਲੈ ਲਓ, ਪੈਪੇ ਲੈ ਲਓ ਹਨਾ, ਤੇ ਰੈਂਗਲਰ ਲੈ ਲਓ, ਮਤਲਬ ਕਿ ਆਰਟੀਕਲ ਸਾਰੇ ਆ ਜਾਂਦੇ ਤਕਰੀਬਨ। ਬ੍ਰਾਂਡ ਸਾਡੇ ਕੋਲੇ ਹੁੰਦੇ ਆ ਟੋਮੀ ਤੇ ਇਸ ਤੋਂ ਇਲਾਵਾ ਡੁਕਾਟੀ ਵਗੈਰਾ ਬ੍ਰਾਂਡ ਆ ਜਾਂਦੇ ਆ ਹਨਾ, ਕਾਫੀ ਬ੍ਰਾਂਡ ਆ ਜਾਂਦੇ ਆ, ਉਹਨਾਂ ਤੇ ਸੱਤਰ ਪਰਸੈਂਟ ਡਿਸਕਾਊਂਟ ਰਹਿੰਦਾ ਹੀ ਰਹਿੰਦਾ। ਜੀਨਸ ਦੇ ਵਿੱਚ ਅਸੀਂ ਇੱਕ ਸਕੀਮ ਹੁਣ ਆਪਣੇ ਚੱਲਦੀ ਪਈ ਹੈ ਜੀ, ਜਿਹਦੇ ਵਿੱਚ ਆਪਾਂ ਹਜ਼ਾਰ ਰੁਪਏ 'ਚ ਦੋ ਜੀਨਾਂ ਦੇ ਰਹੇ ਹਾਂ। ਉਹ ਨੈਰੋ ਦੇ ਵਿੱਚ ਹੈ, ਬਟ ਬ੍ਰਾਂਡ ਅੱਛੇ ਨੇ, ਮੈਟਰੋਨੈਟ ਹੈ, ਉਹਦੇ ਵਿੱਚ ਇੱਕ ਦੋ ਬ੍ਰਾਂਡ ਹੋਰ ਨੇ, ਉਹਨਾਂ ਤੇ ਆਪਾਂ ਅਹ, ਮਤਲਬ ਕਿ ਹਜ਼ਾਰ ਦੀਆਂ ਦੋ ਦੇ ਰਹੇ ਹਾਂ ਉਹ ਜੀਨਸ।
ਤੇ ਜਿਵੇਂ ਤੁਸੀਂ ਬ੍ਰਾਂਡ ਵੱਡੇ ਦੀ ਗੱਲ ਕਰ ਰਹੇ ਹੋ, ਇਹ ਜੀਨ ਔਰ ਸ਼ਰਟ ਦੋਨਾਂ 'ਚ ਹੀ ਹੈ?
ਹਾਂ, ਜੀਨ ਤੇ ਸ਼ਰਟਸ ਦੋਨਾਂ 'ਚ ਹੀ ਆ ਜਾਣਗੇ ਬ੍ਰਾਂਡ। ਲਿਵਾਈਸ 'ਚ ਵੀ ਮਿਲ ਜਾਣਗੀਆਂ, ਸ਼ਰਟਸ ਵੀ ਮਿਲ ਜਾਣਗੀਆਂ ਉਹਦੇ ਵਿੱਚ, ਟੋਮੀ ਦੇ ਵੀ ਵਿੱਚ ਵੀ ਮਿਲ ਜਾਣਗੀਆਂ, ਯੂ ਐਸ ਪੋਲੋ ਦੇ ਵੀ ਆ ਜਾਂਦੇ ਆਰਟੀਕਲ, ਉਹਨਾਂ ਦੇ ਵੀ ਸੱਤਰ ਪਰਸੈਂਟ ਆਫ ਸਾਡੇ ਰਹਿੰਦੀ ਹੀ ਰਹਿੰਦੀ ਹੈ ਜੀ।
ਜੇ ਆਪਾਂ ਗੱਲ ਕਰੀਏ ਜਿਵੇਂ ਕਿ ਅਹ, ਹੁਣ ਹਾਲੇ ਕੀ ਗਰਮੀਆਂ ਦਾ ਚੱਲ ਹੀ ਰਹੀਆਂ ਹੈ, ਕੋਈ ਟੀ-ਸ਼ਰਟਸ ਵਗੈਰਾ ਵਗੈਰਾ ਵੀ ਹੈਗੀਆਂ?
ਹਾਂਜੀ, ਹਾਂ, ਟੀ-ਸ਼ਰਟਸ ਵੀ ਆਈਆਂ ਹੋਈਆਂ ਸਰ। ਟੀ-ਸ਼ਰਟ ਸਾਡੇ ਕੋਲੇ ਬਹੁਤ ਵਧੀਆ ਵਧੀਆ ਬ੍ਰਾਂਡ ਦੀ ਆ ਜਾਂਦੀ ਹੈ, ਪੈਪੇ ਹੋ ਗਿਆ, ਰੇ ਰੈਬਿਟ ਹੋ ਗਿਆ, ਉਹਦੇ ਵਿੱਚ ਅੰਡਰ ਆਰਮਰ ਹੋ ਗਿਆ, ਸ਼ਰਟਸ ਆ ਗਈਆਂ, ਉਹਦੇ ਵਿੱਚ ਟੀ-ਸ਼ਰਟਸ ਆ ਜਾਂਦੀਆਂ ਨੇ ਕਾਲਰ ਦੇ ਵਿੱਚ, ਰਾਊਂਡ ਨੈਕ ਦੇ ਵਿੱਚ। ਟੀ-ਸ਼ਰਟ ਸਾਡੇ ਕੋਲ ਤਕਰੀਬਨ ਮਿਲ ਹੀ ਜਾਂਦੀਆਂ ਜੀ ਤੁਹਾਨੂੰ, ਬਹੁਤ ਵਧੀਆ ਵਧੀਆ ਬ੍ਰਾਂਡ ਆਉਂਦੇ ਆ। ਤੁਸੀਂ ਹੁਣ ਦੇਖੋਗੇ ਸਾਡੇ ਕੋਲੇ ਰੇ ਰੈਬਿਟ ਦੀ ਟੀ-ਸ਼ਰਟਸ ਆਈ ਸੀ, ਉਹ ਮਤਲਬ ਕਿ ਜਿਹੜੀ ਟੀ-ਸ਼ਰਟ ਹੈ ਬਹੁਤ ਹੀ ਸੌਫਟ ਹੁੰਦੀ ਹੈ, ਜਿਵੇਂ ਰੈਬਿਟ ਹੁੰਦਾ ਉਸੇ ਤਰ੍ਹਾਂ ਦੀਆਂ ਇਹ ਟੀ-ਸ਼ਰਟਸ ਆਉਂਦੀਆਂ ਨੇ। ਬਹੁਤ ਸੌਫਟ ਜਿਹਾ ਆਰਟੀਕਲ ਹੋਊਗਾ, ਉਹਦੇ ਤੇ ਸੱਤਰ ਪਰਸੈਂਟ ਆਫ ਵੀ ਮਿਲ ਜਾਏਗਾ।
ਸੱਤਰ ਪਰਸੈਂਟ ਦਾ ਮਤਲਬ ਹਮੇਸ਼ਾ ਚੱਲਣਾ ਹੀ ਚੱਲਣਾ।
ਹਾਂ, ਸੱਤਰ ਪਰਸੈਂਟ ਆਫ ਰਹਿੰਦਾ ਹੀ ਰਹਿੰਦਾ ਹੈ। ਇੱਕ ਸਾਡੇ ਡਿਸਕਾਊਂਟ ਲੱਗਦਾ, ਫਲੈਟ ਲੱਗਿਆ ਹੁੰਦਾ ਹੈ। ਕੁਝ ਆਰਟੀਕਲ ਤੇ ਤੁਸੀਂ ਦੇਖੋਗੇ ਸਾਡੇ ਫਲੈਟ ਡਿਸਕਾਊਂਟ ਲੱਗਿਆ ਹੁੰਦਾ ਹੈ, ਉਹ ਸੱਤਰ ਤੋਂ ਵੀ ਕਈ ਵਾਰ ਜ਼ਿਆਦਾ ਹੁੰਦਾ ਹੈ।
ਸੱਤਰ ਦੇ ਦੇਵੇ, ਕੰਪਨੀ ਖੁਦ ਦੇ ਦਿੰਦੀ ਹੈ, ਸੱਤਰ ਦੇ ਦੇਵੇ, ਪਚੱਤਰ ਦੇ ਦੇਵੇ, ਅਠੱਤਰ ਦੇ ਦੇ, ਅੱਸੀ ਦੇ ਦੇਵੇ, ਉਹਦੇ ਤੇ ਫਲੈਟ ਦੇ ਰੇਟ ਦੇ ਉੱਤੇ ਡਿਸਕਾਊਂਟ ਜ਼ਿਆਦਾ ਹੁੰਦਾ ਜੀ।
ਤੇ ਇਹ ਇਹ ਤਾਂ ਗੱਲ ਹੋ ਗਈ ਫੁੱਟਵੇਅਰ ਦੀ ਤੇ ਕੱਪੜਿਆਂ ਦੀ, ਇਸ ਤੋਂ ਇਲਾਵਾ ਸਟੋਰ 'ਚ ਕੀ ਮਿਲਦਾ ਤੁਹਾਡੇ?
ਸਾਡੇ ਸਟੋਰ ਦੇ ਵਿੱਚ ਭਾਜੀ ਤੁਹਾਨੂੰ ਅਸੈਸਰੀ ਦੇ ਵਿੱਚ ਜਿਵੇਂ ਅੰਡਰਵੀਅਰ ਆ ਗਏ ਜੋਕੀ ਦੇ, ਪੈਪੇ ਦਾ, ਆਪਣਾ ਲਿਵਾਈਸ ਦਾ ਤੇ ਹੋਰ ਇਹਦੇ ਨਾਲ ਦੇ ਬ੍ਰਾਂਡ ਹੈ, ਐਚ ਐਂਡ ਐਮ ਦੇ ਮਿਲ ਜਾਂਦੇ ਆ। ਕਾਫੀ ਸਾਡੇ ਕੋਲ ਅੰਡਰਵੀਅਰ ਵਗੈਰਾ ਆ ਜਾਂਦੇ ਆ। ਫਿਰ ਇਹਦੇ ਵਿੱਚ ਬੈਲਟ ਵਗੈਰਾ ਆ ਜਾਂਦੀ ਹੈ ਅਸੈਸਰੀ ਦੇ ਵਿੱਚ, ਉਹ ਵੀ ਮਿਲ ਜਾਣਗੀਆਂ। ਸੌਕਸ ਮਿਲ ਜਾਂਦੀ ਹੈ, ਕਾਫੀ ਕੁਝ ਇਹ ਵੀ ਮਿਲ ਜਾਂਦਾ ਜੀ। ਫਿਰ ਆਪਣਾ ਕੀ ਨਾਮ ਦੇ ਨੇ, ਟਰੋਲੀ ਬੈਗ ਆ ਜਾਂਦੇ ਆ। ਟਰੋਲੀ ਬੈਗ ਤੇ ਤੁਸੀਂ ਦੇਖੋ, ਸਾਡੇ ਕੋਲੇ ਵੱਡੇ ਜਿਹੜੇ ਓਰੀਜਨਲ ਬ੍ਰਾਂਡ ਹੋਣਗੇ ਨਾ, ਉਹੀ ਤੁਹਾਨੂੰ ਮਿਲਣਗੇ, ਕਾਪੀ ਵਗੈਰਾ ਨਹੀਂ ਹੋਏਗੀ ਸਾਡੇ ਕੋਲੇ।
ਜਿਸ ਤਰ੍ਹਾਂ ਕਿ ਕੋਈ ਕੋਈ ਦਾ ਨਾਮ?
ਜਿਵੇਂ ਹੁਣ ਨਾਈਸ਼ਰਸ ਮਿਲ ਹੈ, ਉਹਦੇ ਵਿੱਚ ਵੀ ਸਾਡੇ ਕੋਲ ਸਟਾਕ ਪਿਆ ਹੋਇਆ। ਫਿਰ ਆਪਣਾ ਅਮਰੀਕਨ ਟੂਰਿਸਟ ਦਾ ਮਿਲ ਜਾਏਗਾ, ਵੀ ਆਈ ਪੀ ਦੇ ਮਿਲ ਜੂਗਾ, ਮੈਟਰੋ ਨੈਟ ਵਗੈਰਾ ਦੇ ਮਿਲ ਜਾਣਗੇ। ਇਹਨਾਂ ਤੇ ਸੱਤਰ ਪਰਸੈਂਟ ਆਫ ਅਸੀਂ ਐਮ ਆਰ ਪੀ ਤੇ ਦੇਵਾਂਗੇ ਤੁਹਾਨੂੰ।
ਸੱਤਰ ਪਰਸੈਂਟ ਤੁਹਾਡਾ ਲੋਗੋ ਹੈ ਵੀ ਚੱਲਦੀ ਰਹਿਣੀ ਹੈ।
ਚੱਲਦੀ ਰਹਿਣੀ ਆ ਜੀ। ਸੱਤਰ ਪਰਸੈਂਟ ਲੋਗੋ ਜਿਹੜਾ ਸਾਡਾ ਉਹ ਚੱਲਦਾ ਹੀ, ਅਸੀਂ ਸਾਨੂੰ ਮਜਬੂਰੀ ਅਸੀਂ ਦੇਣਾ ਹੀ ਦੇਣਾ ਹੈ ਜੀ। ਮਤਲਬ ਕਿ ਅਸੀਂ ਇਹ ਨਹੀਂ ਕਸਟਮਰ ਨੂੰ ਕਹਿ ਸਕਦੇ ਵੀ ਜੇ ਦਸ ਹਜ਼ਾਰ ਵਾਲਾ ਆਰਟੀਕਲ ਹੈ, ਤੁਸੀਂ ਪੰਜ ਹਜ਼ਾਰ ਦੇ ਦਿਓ, ਤੁਸੀਂ ਪੰਤਾਲੀ ਸੌ ਦੇ ਦਿਓ। ਉਹਦੇ ਤੇ ਜੋ ਡਿਸਕਾਊਂਟ ਹੈ, ਸੱਤਰ ਪਰਸੈਂਟ ਆਫ ਹੈ, ਉਹ ਸਾਨੂੰ ਦੇਣਾ ਹੀ ਪੈਂਦਾ ਜੀ।
ਸੱਤਰ ਤੋਂ ਵੱਧ ਸਕਦੀ ਹੈ?
ਹਾਂ, ਸੱਤਰ ਤੋਂ ਵੱਧ ਸਕਦੀ ਹੈ, ਘੱਟ ਨਹੀਂ ਸਕਦੀ।
ਤੇ ਜੇ ਆਪਾਂ ਗੱਲ ਕਰੀਏ ਕਿਸ ਜਗ੍ਹਾ ਤੇ ਉੱਪਰ ਇਹ ਤੁਹਾਡਾ ਸ਼ੋਰੂਮ ਹੈ?
ਸਟੋਰ ਇਹ ਆਪਣਾ ਪੈ ਜਾਂਦਾ ਹੈ ਜੀ ਆਪਣਾ Baghdadi gate, near Baghdadi gate, opposite Punjab National Bank. ਇਹਦੇ ਬੈਂਕ ਸਟਾਰਟ ਹੋ ਜਾਂਦੇ ਆ, ਪੰਜਾਬ ਨੈਸ਼ਨਲ ਬੈਂਕ ਹੈ, ਐਸ ਬੀ I bank ਹੈ, ਇੰਡੀਅਨ ਬੈਂਕ ਹੈ, ਇਹਦੇ ਨਾਲ ਹੀ ਆਪਣਾ ਸ਼ੋਰੂਮ ਇੰਡੀਅਨ ਬੈਂਕ ਦੇ ਨਾਲ ਹੀ।
ਤੇ ਕਦੋਂ ਤੋਂ ਕਦੋਂ ਖੁੱਲ੍ਹਾ ਹੁੰਦਾ ਜੀ?
ਇਹ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਨੌ ਵਜੇ ਤੱਕ ਓਪਨ ਰਹਿੰਦਾ ਸਟੋਰ ਆਪਣਾ।